ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈਂ ਚਕੋਰਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰ ਕਵਨ ਸਿਉ ਜੋਰੇ। ਜਹ ਜਹ ਜਾਊਂ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੇ ਰਵਿਦਾਸਾ। ਆਓ ਜੋ ਲੜੀਵਾਰ ਅਰਦਾਸ ਦੀ ਵਿਚਾਰ ਚੱਲ ਰਹੀ ਹੈ ਜੀ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੇ ਇਸ ਪਾਵਨ ਪਦੇ ਦੀ ਵਿਚਾਰ ਚੱਲ ਰਹੀ ਹੈ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਹੁਣ ਤੱਕ ਛੇ ਦਾਨਾਂ ਦੀ ਵਿਚਾਰ ਹੋ ਚੁੱਕੀ ਹੈ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਅੱਜ ਦਾਨਾਂ ਸਿਰ ਦਾਨ, ਨਾਮ ਦਾਨ। ਸਾਰਿਆਂ ਦਾਨਾਂ ਤੋਂ ਉੱਤਮ ਦਾਨ ਕਿਹੜਾ ਹੈ? ਨਾਮ ਦਾ ਦਾਨ। ਅੱਜ ਨਾਮ ਦਾਨ ਦੇ ਬਾਰੇ ਵਿਚਾਰ ਆਰੰਭ ਹੋ ਰਹੀ ਹੈ। ਪਰਮਾਤਮਾ ਦਾ ਨਾਮ ਵੀ ਰੂਪ ਰੰਗ ਤੋਂ ਰਹਿਤ ਹੀ ਹੈ।
ਕਿਉਂਕਿ ਦਾਤਾ ਜੀ ਨੇ ਤੇ ਸਭ ਕੁਝ ਕਹਿ ਦਿੱਤਾ ਜੀ, ਪਰਮਾਤਮਾ ਦੇ ਨਾਮ ਦੇ ਕਰਕੇ ਹੀ ਸਭ ਕੁਝ ਹੈ। ਆ ਜਿਹੜੇ ਧਰਤੀ ਆਕਾਸ਼ ਵੀ ਨਜ਼ਰ ਆਉਂਦੇ ਨੇ ਵੀ ਪਰਮਾਤਮਾ ਦੇ ਨਾਮ ਦੇ ਆਸਰੇ ਨੇ। ਨਾਮ ਕੇ ਧਾਰੇ ਆਗਾਸ ਪਤਾਲ। ਸਭ ਕੁਝ ਨਾਮ ਦੇ ਆਸਰੇ ਟਿਕਿਆ ਹੋਇਆ ਹੈ। ਪਰਮਾਤਮਾ ਦੇ ਨਾਮ ਨੂੰ ਆਪਾਂ ਕਹਿ ਦਿੰਦੇ ਹਾਂ ਸਤਨਾਮ। ਪਰਮਾਤਮਾ ਦਾ ਨਾਮ ਹੀ ਸੱਚਾ ਹੈ। ਬਾਕੀ ਤੇ ਪਰਮਾਤਮਾ ਦੇ ਨਾਵਾਂ ਦੇ ਬਾਰੇ ਹੋਰ ਵੀ ਆਉਂਦਾ ਆ, ਉਹਦੇ ਕਰਮ ਕਰਕੇ, ਉਹਦੇ ਜਿਹੜੇ ਸੁਭਾਅ ਕਰਕੇ, ਉਹਦੇ ਜਿਹੜੇ ਨੇ ਨਾਮ ਜਪਣ ਵਾਲਿਆਂ ਨੇ ਉਸ ਪਰਮਾਤਮਾ ਦੇ ਨਾਮ ਰੱਖੇ ਨੇ, ਜਿਹਨੂੰ ਕਿਹਾ ਜਾਂਦਾ ਕਿਰਤਮ ਨਾਮ। ਜੇ ਪਾਪੀਆਂ ਨੂੰ ਉਹਨੇ ਪਰਮਾਤਮਾ ਨੇ ਮਾਫ ਕੀਤਾ ਤੇ ਪਰਮਾਤਮਾ ਦਾ ਨਾਮ ਪੈ ਗਿਆ ਪਤਿਤ ਪਾਵਨ। ਜਿਹਦਾ ਕੋਈ ਨਾ ਹੋਵੇ, ਮਾਲਕ ਉਹਦੀ ਪੈਜ ਰੱਖਦਾ ਹੈ, ਪਰਮਾਤਮਾ ਦਾ ਨਾਮ ਪੈ ਗਿਆ, ਉਹ ਅਨਾਥਾਂ ਦਾ ਨਾਥ ਹੈ। ਜਿਹਦੇ ਕੋਈ ਕਿਤੇ ਢੋਈ ਨਾ ਮਿਲੇ ਤੇ ਕਿਹਾ ਜਾਂਦਾ ਹੈ, ਕਹਿੰਦੇ ਪਰਮਾਤਮਾ ਜਿਹੜਾ ਜੀ ਉਹਦਾ ਬਿਰਦ ਹੈ, ਸੁਭਾਅ ਹੈ, ਉਹ ਤੇ ਜਿਹੜਾ ਵੀ ਉਹਦੀ ਸ਼ਰਨ ਆ ਜਾਂਦਾ ਉਹਨੂੰ ਗਲ ਨਾਲ ਲਾ ਲੈਂਦਾ ਹੈ। ਜਿਹੋ ਜਿਹੋ ਜਿਹਾ ਕਿਸੇ ਨੇ ਪਰਮਾਤਮਾ ਨੂੰ ਦੇਖਣਾ ਕੀਤਾ, ਜੇ ਕਿਸੇ ਨੇ ਨਾਮ ਦੀ ਮੰਗ ਕੀਤੀ, ਕਹਿ ਦਿੱਤਾ ਪਰਮਾਤਮਾ ਨਾਮ ਦਾ ਦਾਤਾ ਏ। ਜੇਕਰ ਕਿਸੇ ਨੇ ਉਹਨੂੰ ਦਾਤ ਦੇ ਦਿੱਤੀ ਤੇ ਕਹਿ ਦਿੱਤਾ ਪਰਮਾਤਮਾ ਦਾਤਾ ਆ, ਉਹ ਸਾਰਿਆਂ ਨੂੰ ਦਾਤਾਂ ਦੇਵਣ ਵਾਲਾ ਆ। ਜੇ ਪਰਮਾਤਮਾ ਉਹਨੂੰ ਨਜ਼ਰ ਆਇਆ, ਪਰਮਾਤਮਾ ਪ੍ਰਤਪਾਲਣਾ ਕਰਦਾ ਆ, ਤੇ ਜੀਵ ਨੇ ਕਹਿ ਦਿੱਤਾ ਪਰਮਾਤਮਾ ਪ੍ਰਤਪਾਲਕ ਹੈ। ਜੇ ਕਿਸੇ ਨੂੰ ਨਜ਼ਰ ਆਇਆ ਵੀ ਸਭ ਤੋਂ ਵੱਡਾ ਤੇ ਪਰਮਾਤਮਾ ਹੀ ਆ, ਤੇ ਕਹਿ ਦਿੱਤਾ ਵਾਹਿਗੁਰੂ ਜੀ ਤੁਹਾਡੇ ਤੋਂ ਵੱਡਾ ਕੋਈ ਹੈ ਹੀ ਕੋਈ ਨਹੀਂ। ਸੁਣੋ ਵੱਡਾ ਆਖੇ ਸਭ ਕੋਈ, ਸਭ ਨੇ ਵੱਡਾ ਹੀ ਆਖਿਆ ਹੈ, ਪਰ ਕੇਵਡ ਵੱਡਾ ਡੀਠਾ ਹੋਏ। ਤੁਸੀਂ ਕਿੰਨੇ ਵੱਡੇ ਜੇ, ਅੱਜ ਤੱਕ ਕਿਸੇ ਨੇ ਵੇਖਿਆ ਹੀ ਨਹੀਂ ਦਾਤਾ ਜੀ, ਕਿਉਂਕਿ ਤੁਹਾਡੀ ਮਹਿਮਾ ਹੀ ਨਹੀਂ ਬਿਆਨ ਹੋ ਸਕਦੀ, ਨਾ ਤੁਹਾਡੇ ਗੁਣ ਗਾ ਗਾ ਕੇ ਮਹਿਮਾ ਬਿਆਨ ਹੋ ਸਕਦੀ ਹੈ। ਆਪਾਂ ਰੋਜ਼ਾਨਾ ਵੀ ਪੜ੍ਹਦੇ ਹਾਂ, ਅੰਤ ਨਾ ਸਿਫਤੀ ਕਹਿਣ ਨਾ ਅੰਤ। ਕਿਸੇ ਵੀ ਤਰ੍ਹਾਂ ਪਰਮਾਤਮਾ ਦੀ ਮਹਿਮਾ ਬਿਆਨ ਨਹੀਂ ਹੋ ਸਕਦੀ।
ਤੇ ਗੁਰਬਾਣੀ ਦੇ ਅੰਦਰ, ਕਿਉਂਕਿ ਸਿੱਖ ਧਰਮ ਦੇ ਅੰਦਰ ਤੇ ਦ੍ਰਿੜ ਕਰਵਾਇਆ ਗਿਆ ਵੀ ਭਲਿਆ ਨਾਨਕ ਕੈ ਘਰ ਕੇਵਲ ਨਾਮ। ਇੱਥੇ ਨਾਮ ਕਰਕੇ ਹੀ ਤੇਰੀ ਜਿਹੜੀ ਹੈ ਢੋਈ ਤੈਨੂੰ ਮਿਲਣੀ ਹੈ, ਨਾਮ ਨੇ ਤੈਨੂੰ ਆਸਰਾ ਦੇਣਾ ਆ। ਇੱਥੋਂ ਤੱਕ ਵੀ ਦਾਤਾ ਨੇ ਕਹਿ ਦਿੱਤਾ, ਨਾਮ ਬਿਨਾਂ ਜੋ ਪੈਰੇ ਖਾਏ, ਜਿਉ ਕੂਕਰ ਜੂਠਨ ਮੈਂ ਪਾਏ। ਕਣ ਬਿਨਾ ਜੈਸੇ ਥੋਥਰ ਤੁਖਾ, ਨਾਮ ਬਿਹੂਣ ਸੂਨੇ ਸੇ ਮੁਖਾ। ਕਹਿੰਦੇ ਬਿਲਕੁਲ ਇਸੇ ਤਰ੍ਹਾਂ ਹੀ ਨੇ ਜਿਸ ਤਰ੍ਹਾਂ ਕਿਸੇ ਦੇ ਆ ਖੇਤ ਦੇ ਵਿੱਚ ਵੇਖੋ, ਉਹਦੇ ਦਾਣੇ ਹੀ ਨਾ ਪਏ ਹੋਏ ਹੋਵਣ ਖੇਤ ਦੇ ਵਿੱਚ, ਉਹ ਖਾਲੀ ਤੁੱਖ ਹੋਵਣ, ਤੇ ਨਾਮ ਤੋਂ ਬਿਹੂਣੇ ਮੁਖ ਵੀ ਇਸੇ ਤਰ੍ਹਾਂ ਹੀ ਨੇ। ਤੇ ਬਾਣੀ ਸਾਨੂੰ ਦ੍ਰਿੜ ਕਰਵਾਉਂਦੀ, ਕਹਿੰਦੇ ਭਲਿਆ ਪਰਮਾਤਮਾ ਦੇ ਘਰ ਦੇ ਅੰਦਰ ਹੈ, ਤੂੰ ਉਹਦੇ ਨਾਮ ਕਰਕੇ ਹੀ ਪ੍ਰਵਾਨ ਹੋਵੇਂਗਾ, ਨਾਮ ਕਰਕੇ ਤੈਨੂੰ ਆਦਰ ਸਤਿਕਾਰ ਮਿਲੇਗਾ। ਪਰਮਾਤਮਾ ਦਾ ਨਾਮ ਹੀ ਸਾਡੀ ਇੱਜ਼ਤ ਪੱਤ ਵੀ ਰੱਖਦਾ ਹੈ ਜੀ। ਜੀਅਰੇ ਓਹਲਾ ਨਾਮ ਕਾ, ਹੇ ਮੇਰੀਏ ਜਿੰਦੇ, ਪਰਮਾਤਮਾ ਦਾ ਨਾਮ ਹੀ ਤੇਰਾ ਆਸਰਾ ਹੀ, ਇਹੋ ਹੀ ਉਹ ਤੇਰੇ ਪਰਦੇ ਢੱਕਣ ਵਾਲਾ। ਜੀਅਰੇ ਓਹਲਾ ਨਾਮ ਕਾ, ਅਵਰ ਜੇ ਕਰਨ ਕਰਾਵਨੋ, ਤਿਨ ਮੈਂ ਭਉ ਹੈ ਜਾਮ ਕਾ। ਰੋਜ਼ਾਨਾ ਹੀ ਆਪਾਂ ਵੇਖੋ, ਜਿਨ੍ਹਾਂ ਨੂੰ ਤੇ ਨਾਮ ਦਾ ਰਸ ਆ ਜਾਂਦਾ ਜੀਵਨ ਦੇ ਵਿੱਚੋਂ, ਉਹ ਤੇ ਫਿਰ ਕਹਿਣਾ ਕਰਦੇ ਨੇ, ਆਖਾਂ ਜੀਵਾਂ ਵਿਸਰੇ ਮਰ ਜਾਊਂ। ਮਾਲਕ ਜੀ, ਤੁਹਾਡਾ ਨਾਮ ਲੈਂਦੇ ਆ ਤੇ ਆਤਮਿਕ ਜੀਵਨ ਮਿਲਦਾ ਆ, ਤੁਹਾਨੂੰ ਵਿਸਾਰਦੇ ਆ ਤੇ ਆਤਮਿਕ ਮੌਤ ਹੁੰਦੀ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾਮ ਦੀ ਮਹਿਮਾ ਆਉਂਦੀ ਹੈ। ਇਸ ਸੰਸਾਰ ਦੇ ਅੰਦਰ ਇੱਕ ਪਰਮਾਤਮਾ ਦਾ ਨਾਮ ਰਹਿਣਾ ਆ ਤੇ ਇੱਕ ਗੁਰੂ ਰਹਿਣਾ ਆ। ਬਾਣੀ ਦੇ ਵਿੱਚ ਬਚਨ ਹੈ, ਨਾਮ ਰਹਿਓ। ਦੇਖੋ, ਦਾਤਾ ਜੀ ਨੇ ਸਪਸ਼ਟ ਕਰਕੇ ਗੁਰੂ ਤੇਗ ਬਹਾਦਰ ਪਿਤਾ ਨੇ ਦ੍ਰਿੜ ਕਰਵਾਇਆ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਜਾਂ ਭਲਿਓ ਨਾਮ ਨੇ ਰਹਿਣਾ, ਜਾਂ ਉਸ ਪਰਮਾਤਮਾ ਨੇ ਰਹਿਣਾ ਆ, ਤੇ ਜਾਂ ਬਸ ਗੁਰੂ ਨੇ ਰਹਿਣਾ ਹੈ। ਔਰ ਨਾਮ ਦੀ ਇੰਨੀ ਵੱਡੀ ਮਹਿਮਾ।
ਪਰਸੋਂ ਵੀ ਆਪਾਂ ਵਿਚਾਰਿਆ ਸੀ ਵੀ ਪਰਮਾਤਮਾ ਦੇ ਨਾਮ ਨਾਲ ਹੀ ਵੇਖੋ, ਖਿਮਾ ਕਰਿਓ, ਜਿਉਂ-ਜਿਉਂ ਅਸੀਂ ਵੇਖੋ ਨਾਮ ਜਪਦੇ ਜਾਵਾਂਗੇ, ਅੰਦਰ ਨੂੰ ਆਪਣੇ ਆਪ ਹੀ ਕੁਝ ਨਾ ਕੁਝ ਮਿਲਦਾ ਜਾਂਦਾ ਆ। ਹਿਰਦੇ ਅੰਦਰ ਧਰੂ ਪੈਂਦੀ ਜਾਂਦੀ, ਅੰਦਰ ਨੂੰ ਠੰਡ ਪੈਂਦੀ ਜਾਂਦੀ ਏ। ਤੇ ਦਾਤਾ ਜੀ ਨੇ ਤਾਂ ਕਹਿਤਾ, ਕਹਿੰਦੇ ਭਲਿਓ ਜਿੰਨਾ ਮਰਜ਼ੀ ਭਾਵੇਂ ਅਸੀਂ ਮਨੁੱਖ ਬਾਹਰੀ ਗਰਮੀ ਤੋਂ ਬਚਣ ਦੇ ਲਈ ਨਾ ਬੜੀਆਂ ਜਗ੍ਹਾ ਦੇ ਉੱਤੇ ਚਲੇ ਜਾਂਦਾ ਆ, ਕੋਈ ਠੰਡੇ ਇਲਾਕਿਆਂ ਦੇ ਵਿੱਚ ਚਲੇ ਜਾਂਦਾ ਆ, ਪਰ ਦਾਤਾ ਜੀ ਨੇ ਕਹਿ ਦਿੱਤਾ, ਕਹਿੰਦੇ ਭਲਿਆ ਐਸ ਗਰਮੀ ਤੋਂ ਬਚਣ ਦੇ ਲਈ ਤੇ ਕਦੀ ਕਿਤੇ ਕਦੀ ਕਿਤੇ ਤੂੰ ਜਾ ਸਕਦਾ ਆ, ਪਰ ਅੰਦਰ ਨੂੰ ਸ਼ੀਤਲਤਾ, ਅੰਦਰ ਨੂੰ ਠੰਡ ਪਤਾ ਕਦੋਂ ਪੈਣੀ ਹੈ? ਕਹਿੰਦੇ ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਭਲਿਆ ਅੰਦਰ ਨੂੰ ਸ਼ੀਤਲਤਾ ਮਿਲਣੀ ਹੈ ਪਰਮਾਤਮਾ ਦੇ ਨਾਮ ਨੂੰ ਜਪਿਆ। ਇਹ ਬਾਹਰੀ ਚੀਜ਼ਾਂ ਤੈਨੂੰ ਕੁਝ ਸਮੇਂ ਦੇ ਲਈ ਤੇ ਸਕੂਨ ਦੇ ਸਕਦੀਆਂ ਨੇ, ਕੁਝ ਤੇਰੇ ਤਨ ਨੂੰ ਠੰਡਾ ਕਰ ਸਕਦੀਆਂ ਨੇ, ਪਰ ਜਿਹੜੀ ਅੰਦਰ ਤੇਰੇ ਤਪਸ਼ ਹੈ ਵਿਕਾਰਾਂ ਦੀ, ਔਗਣਾਂ ਦੀ, ਈਰਖਾ ਦੀ, ਤ੍ਰਿਸ਼ਨਾ ਦੀ, ਇਹ ਕਿਸ ਤਰ੍ਹਾਂ ਸ਼ਾਂਤ ਹੋਵੇਗੀ? ਤੇ ਦਾਤਾ ਜੀ ਨੇ ਕਹਿਤਾ ਸੀ ਤ੍ਰਿਸ਼ਨਾ ਬੁਝੇ ਹਰ ਕੈ ਨਾਮ। ਕਹਿੰਦੇ ਭਲਿਆ ਇਹ ਅੰਦਰ ਦੀ ਤ੍ਰਿਸ਼ਨਾ, ਅੰਦਰ ਦੀ ਅੱਗ ਤੇ ਪਰਮਾਤਮਾ ਦੇ ਨਾਮ ਦੇ ਨਾਲ ਬੁਝਣੀ ਹੈ। ਇੱਕ ਜਨਮ ਸਾਖੀ ਦੇ ਵਿੱਚ ਇੱਕ ਸਾਖੀ ਦਾ ਜ਼ਿਕਰ ਆਉਂਦਾ ਆ। ਗੁਰੂ ਨਾਨਕ ਦੇਵ ਜੀ ਨੂੰ ਮਿੱਠਾ ਜੀ ਮਿਲਦੇ ਨੇ, ਨਾਮ ਹੈ ਮਿੱਠਾ ਜੀ ਕਰਕੇ ਲਿਖਣਾ ਕੀਤਾ ਆ। ਤੇ ਗੁਰੂ ਪਿਤਾ ਜੀ ਨੂੰ ਸਵਾਲ ਪਤਾ ਕੀ ਕਰਦੇ ਨੇ? ਕਹਿੰਦੇ ਪਾਤਸ਼ਾਹ ਨਾਮ ਕੀ ਹੈ? ਅੱਜ ਵੀ ਖਿਮਾ ਕਰਿਓ, ਬੜੇ ਜਾਣੇ ਇੰਨੀ ਇੰਨੀ ਕਈਆਂ ਦੀ ਉਮਰ ਹੋ ਜਾਂਦੀ, ਉਹ ਪੁੱਛਦੇ ਨੇ ਨਾਮ ਕੀ ਹੈ, ਨਾਮ ਕਿਸ ਤਰ੍ਹਾਂ ਜਪਣਾ? ਜਾਂ ਇਹੋ ਜਿਹੇ ਵੇਖੋ ਕਈ ਪੁੱਛਦੇ ਨੇ ਨਾਮ ਕਿਸ ਤਰ੍ਹਾਂ ਜਪਣਾ। ਖਿਮਾ ਕਰਿਓ, ਕਦੇ ਅਸੀਂ ਪੁੱਛਿਆ ਜੀ ਪ੍ਰਸ਼ਾਦਾ ਕਿਸ ਤਰ੍ਹਾਂ ਖਾਣਾ, ਪਾਣੀ ਕਿਸ ਤਰ੍ਹਾਂ ਪੀਣਾ? ਅਸੀਂ ਕਦੀ ਨਹੀਂ ਪੁੱਛਦੇ ਪਾਣੀ ਕਿਸ ਤਰ੍ਹਾਂ ਪੀਣਾ ਆ, ਪ੍ਰਸ਼ਾਦਾ ਕਿਸ ਤਰ੍ਹਾਂ ਖਾਣਾ ਆ। ਪਰ ਵੇਖੋ ਨਾਮ ਜਪਣ ਵੇਲੇ ਸਾਡੇ ਵਿੱਚ ਇਹੋ ਜਿਹੇ ਭਰਮ ਪਾ ਦਿੱਤੇ ਗਏ, ਇਹ ਕਿਸ ਤਰ੍ਹਾਂ ਜਪਣਾ ਆ। ਤੇ ਬੜਿਆਂ ਨੇ ਭਰਮ ਵੀ ਪਾਏ, ਕਹਿੰਦੇ ਵਾਹੇ ਜਦੋਂ ਸਾਹ ਅੰਦਰ ਲਈਏ ਉਦੋਂ ਕਹਿਣਾ ਆ, ਤੇ ਗੁਰੂ ਜਦੋਂ ਸਾਹ ਬਾਹਰ ਕੱਢੀਏ ਉਦੋਂ ਗੁਰੂ ਕਹਿਣਾ ਆ।
ਕਈਆਂ ਨੇ ਕਹਿ ਦਿੱਤਾ ਨਹੀਂ, ਜਦੋਂ ਗੁਰੂ ਸ਼ਬਦ ਬੋਲਣਾ ਹੈ ਉਧਰੋਂ ਸਾਹ ਅੰਦਰ ਲੈਣਾ ਆ, ਵਾਹੇ ਕਰਕੇ ਬਾਹਰ ਨਿਕਾਲਣਾ ਆ। ਜਿੰਨਾ ਪਰਮਾਤਮਾ ਦਾ ਨਾਮ ਜਪਣਾ ਸੁਖੈਨ ਤਰੀਕੇ ਨਾਲ ਗੁਰਬਾਣੀ ਨੇ ਦੱਸਣਾ ਕੀਤਾ ਆ। ਦੇਖੋ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਭੂਖੇ ਖਾਵਤ ਲਾਜ ਨਾ ਆਵੇ, ਤਿਉ ਹਰ ਜਨ ਹਰ ਗੁਣ ਗਾਵੇ। ਜਿਸ ਤਰ੍ਹਾਂ ਕਿਸੇ ਮਨੁੱਖ ਨੂੰ ਭੁੱਖ ਲੱਗੀ ਹੋਈ ਹੋਵੇ, ਉਹਨੂੰ ਕੋਈ ਸ਼ਰਮ ਨਹੀਂ ਹੁੰਦੀ ਮੈਨੂੰ ਲੋਕ ਕੋਈ ਕੀ ਕਵੇਗਾ ਵੀ ਕਿਤਨਾ ਖਾਂਦਾ ਪਿਆ ਆ। ਤੇ ਬਿਲਕੁਲ ਜਿਹੜਾ ਨਾਮ ਜਪਦਾ ਹੈ, ਉਹਨੂੰ ਵੀ ਦੁਨੀਆ ਦੀ ਪਰਵਾਹ ਨਹੀਂ ਹੁੰਦੀ ਵੀ ਤੂੰ ਕਿਤਨਾ ਨਾਮ ਜਪਦਾ ਪਿਆ ਆ। ਉਹ ਕਹਿੰਦਾ ਜੀ ਚਲੋ ਆਮ, ਖਿਮਾ ਕਰੋ, ਪੁਰਾਣੇ ਬਜ਼ੁਰਗਾਂ ਨੂੰ ਕਹਿਣਾ ਨਾ, ਉਹਨਾਂ ਨੇ ਕਹਿਣਾ ਜੀ ਕੋਈ ਨਹੀਂ ਜੀ, ਸਾਨੂੰ ਇੰਨਾ ਜ਼ਿਆਦਾ ਡੂੰਘਾ ਤਾਂ ਨਹੀਂ ਪਤਾ, ਅਸੀਂ ਉਸ ਮਾਲਕ ਦਾ ਵਾਹਿਗੁਰੂ ਵਾਹਿਗੁਰੂ ਕਰ ਛੱਡੀਦਾ ਆ, ਜਾਂ ਜਿੰਨਾ ਕੁ ਕੁਝ ਪਤਾ ਆ ਓਨਾ ਕੁ ਅਸੀਂ
ਜ਼ਿਆਦਾ ਨਾ
ਓਨਾ ਕੁ ਅਸੀਂ ਜਿਹੜਾ ਹੈ ਪਰਮਾਤਮਾ ਦਾ ਨਾਮ ਜਪ ਛੱਡੀਦਾ ਹੈ, ਆਪੇ ਬਾਕੀ ਮਾਲਕ ਜਾਣੇ ਜੀ। ਉਹਨਾਂ ਨੇ ਮਾਲਕ ਦੇ ਉੱਤੇ ਜਿਹੜਾ ਛੱਡ ਦੇਣਾ। ਤੇ ਖਿਮਾ ਕਰਿਓ, ਅੱਜ ਤੇ ਬੜਾ ਬੜਾ ਇਹੋ ਜਿਹਾ ਵੇਖ ਲਓ, ਖਿਮਾ ਕਰੋ, ਬਾਣੀ ਨੇ ਤੇ ਨਾ ਬੜਾ ਸਪਸ਼ਟ ਕਿਹਾ ਜੀ, ਕਹਿੰਦੇ ਕਿਤਨਾ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਆ। ਕਹਿੰਦੇ ਮਨ ਰਾਮ ਨਾਮਾ ਬੇਦੀਅਲੇ, ਕਹਿੰਦੇ ਪਰਮਾਤਮਾ ਦੇ ਨਾਮ ਦੇ ਵਿੱਚ ਸਾਡਾ ਮਨ ਵਿੱਝਿਆ ਹੋਵੇ। ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਜਿਸ ਤਰ੍ਹਾਂ ਕੋਈ ਸੁਨਿਆਰਾ ਵੀਰ ਵੇਖ ਲਓ, ਉਹ ਨਾਲ ਗਹਿਣੇ ਘੜਦਾ ਆ, ਨਾਲ ਨਾਲ ਗ੍ਰਾਹਕਾਂ ਨਾਲ ਗੱਲਾਂ ਵੀ ਕਰੀ ਜਾਂਦਾ ਆ। ਜੈਸੇ ਕਨਕ ਕਲਾ ਚਿਤ ਮਾਂਡੀਅਲੇ, ਕਹਿੰਦੇ ਵੇਖ ਲਓ ਕੋਈ ਉਹਨੂੰ ਔਖਾ ਲੱਗਦਾ ਪਿਆ ਆ, ਨਾਲ ਨਾਲ ਵੇਖੋ ਗਹਿਣੇ ਘੜੀ ਜਾਂਦਾ, ਨਾਲ ਨਾਲ ਗ੍ਰਾਹਕਾਂ ਨਾਲ ਵੇਖੋ ਗੱਲਾਂ ਕਰੀ ਜਾਂਦਾ ਪਿਆ, ਦੋਵੇਂ ਕੰਮ ਕਰਦਾ ਪਿਆ ਆ। ਆਮ ਆਪਾਂ ਘਰਾਂ ਦੇ ਅੰਦਰ ਆਪਣੀਆਂ ਬੀਬੀਆਂ, ਮਾਤਾਵਾਂ, ਭੈਣਾਂ ਨੂੰ ਦੇਖਦੇ ਆਂ, ਉਹ ਵੇਖ ਲਓ ਇੱਕ ਕੰਮ ਦੇ ਨਾਲ ਕਿੰਨੇ ਕਿੰਨੇ ਕੰਮ ਕਰੀ ਜਾਂਦੀਆਂ ਨੇ। ਬਾਹਰ ਵੇਖੋ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਵੀ ਪਾਏ ਹੁੰਦੇ ਨੇ, ਅੰਦਰ ਵੇਖੋ ਰਸੋਈ ਦੇ ਵਿੱਚ ਪ੍ਰਸ਼ਾਦਾ ਵੀ ਬਣਾਈ ਜਾਂਦੀਆਂ ਨੇ, ਬਾਹਰ ਮਸ਼ੀਨ ਵੀ ਚੱਲੀ ਜਾਂਦੀ ਹੈ, ਨਾਲ ਵੇਖੋ ਨਾਲ ਨਾਲ ਜਿਹੜਾ ਪ੍ਰਸ਼ਾਦੇ ਛਕਣ ਵਾਲੇ ਪਰਿਵਾਰ ਨੂੰ ਪ੍ਰਸ਼ਾਦਾ ਵੀ ਛਕਾਈ ਜਾਂਦੀਆਂ ਨੇ, ਨਾਲ ਹੀ ਇੱਕ ਬੰਨੇ ਦੇਖੋ ਸਬਜ਼ੀ ਵੀ ਧਰੀ ਹੈ, ਸਾਰੇ ਕੰਮ ਵੇਖੋ ਇਕੱਠੇ ਕਰੀ ਜਾਂਦੀਆਂ ਨੇ। ਉਹਨਾਂ ਨੂੰ ਬੜਾ ਸੌਖਾ ਲੱਗਦਾ ਆ, ਕਿਉਂਕਿ ਉਹਨਾਂ ਨੂੰ ਹੁਣ ਜਿਹੜਾ ਆ ਉਹ ਕੰਮੀ ਹੱਥ 'ਚ, ਉਹਨਾਂ ਦਾ ਕੰਮੀ ਜਿਹੜਾ ਆ, ਕੰਮ ਜਿਹੜਾ ਉਹਨਾਂ ਨੂੰ ਬੜਾ ਸੁਖੈਨ ਤਰੀਕੇ ਨਾਲ ਕਰਨਾ ਆ ਗਿਆ, ਉਹਨਾਂ ਨੂੰ ਔਖਾ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਬਾਣੀ ਨੇ ਵੀ ਕਹਿਣਾ ਕੀਤਾ, ਗੁਰੂ ਪਿਤਾ ਜੀ ਨੇ ਵੀ, ਕਹਿੰਦੇ ਭਲਿਓ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਨਾ, ਤੁਸੀਂ ਕੰਮ ਕਾਰ ਕਰਦਿਆਂ ਵੀ ਨਾਮ ਜਪ ਸਕਦੇ ਜੇ। ਇੱਥੋਂ ਤੱਕ ਵੇਖੋ ਬਾਣੀ ਨੇ ਕਹਿ ਦਿੱਤਾ ਜੀ ਵੀ ਨਾਮ ਜਪਣ ਦੇ ਲਈ ਕੋਈ ਇਹ ਨਹੀਂ ਵੀ ਇਦੋਂ ਹੀ ਨਾਮ ਜਪਿਆ ਜਾ ਸਕਦਾ ਆ। ਬਾਣੀ ਨੇ ਤੇ ਵੇਖੋ ਸਾਰੇ ਸਮਿਆਂ ਤੋਂ ਬਾਹਰ ਰਹਿ ਕੇ ਵੀ ਦਾਤਾ ਜੀ ਨੇ ਗੱਲ ਕਰ ਦਿੱਤੀ। ਕਹਿੰਦੇ ਜੇ ਵੇਲਾ ਵਕਤ ਵਿਚਾਰੀਏ ਤਾਂ ਕਿਤ ਵੇਲਾ ਭਗਤ ਹੋਏ। ਜਦੋਂ ਮਰਜ਼ੀ ਪਰਮਾਤਮਾ ਦਾ ਨਾਮ ਜਪ ਲਈਏ, ਭਾਵੇਂ ਕਿਸੇ ਨੂੰ ਵੇਖੋ ਰਾਤ ਕਈ ਵੇਖੋ ਖਿਮਾ ਕਰਿਓ ਨਾਮ ਦਾ ਅਭਿਆਸ ਕਰਨ ਵਾਲੇ ਕਈ ਵੇਖੋ ਕਹਿ ਦਿੰਦੇ, ਕਹਿੰਦੇ ਨੀਂਦ ਨਹੀਂ ਸੀ ਆ ਰਹੀ, ਮੈਂ ਕਿਹਾ ਚਲੋ ਬਾਣੀ ਦਾ ਜਾਪ ਕਰਦੇ ਆਂ। ਤੇ ਬਿਲਕੁਲ ਜੀ ਇਸੇ ਤਰ੍ਹਾਂ ਹੀ ਮੈਂ ਤੇ ਆਪ ਕਈ ਵਾਰ ਆਪਣੇ ਜੀਵਨ ਵਿੱਚ ਦੇਖਦਾ ਵੀ ਜੇ ਨੀਂਦ ਨਾ ਆਵੇ, ਮੈਂ ਕਹਿੰਦਾ ਚਲੋ ਇਸੇ ਬਹਾਨੇ ਜੇ ਨੀਂਦ ਨਹੀਂ ਅੱਜ ਆ ਰਹੀ ਤੇ ਚਲੋ ਬਾਣੀ ਪੜ੍ਹਦੇ ਆਂ, ਜਾਂ ਕੋਈ ਨਾ ਕੋਈ ਜਿਹੜਾ ਹੋਰ ਕਿਤਾਬ ਕੋਈ ਧਾਰਮਿਕ ਪੜ੍ਹਦੇ ਆਂ। ਤੇ ਇਸੇ ਤਰ੍ਹਾਂ ਜਿਹੜੇ ਨਾਮ ਦੇ ਅਭਿਆਸੀ ਨੇ, ਕਿਉਂਕਿ ਉਹ ਬਾਣੀ ਨੇ ਤੇ ਸਪਸ਼ਟ ਕਿਹਾ ਸੀ, ਕਹਿੰਦੇ ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰਿ ਹਰਿ ਗਾਈਏ। ਕਹਿੰਦੇ ਜਦੋਂ ਮਰਜ਼ੀ ਨਾਮ ਧਿਆਇਆ ਜਾ ਸਕਦਾ, ਭਾਵੇਂ ਉੱਠਦਿਆਂ ਵੀ, ਬਹਿੰਦਿਆਂ ਵੀ, ਸੁੱਤਣ ਸੌਣ ਵੇਲੇ ਵੀ, ਭਾਵੇਂ ਤੁਰਨ ਲੱਗਿਆਂ ਵੀ ਵੇਖੋ ਪਰਮਾਤਮਾ ਦਾ ਨਾਮ ਧਿਆਇਆ ਜਾ ਸਕਦਾ ਹੈ। ਤੇ ਭਗਤ ਨਾਮਦੇਵ ਜੀ ਆਪਣੇ ਮਿੱਤਰ ਤਰਲੋਚਨ ਨੂੰ ਸੰਬੋਧਨ ਕਰਦਿਆਂ ਹੋਇਆਂ ਪਤਾ ਕੀ ਅਖੀਰਲੇ ਇਸ ਸ਼ਬਦ ਦੀ ਪੰਕਤੀ 'ਚ ਕੀ ਕਹਿਣਾ ਕਰਦੇ ਨੇ? ਕਹਿੰਦੇ ਜਿਸ ਤਰ੍ਹਾਂ ਘਰਾਂ ਦੇ ਅੰਦਰ ਦੇਖ ਲਓ, ਬੱਚਾ ਗੋਦ ਵਿੱਚ ਹੋਵੇ ਨਾ ਭਾਵੇਂ ਮਾਂ ਦੇ, ਪਰ ਵੇਖੋ ਉਹਨੇ ਘਰ ਦੇ ਸਾਰੇ ਕੰਮ ਵੀ ਕਰਨੇ ਹੁੰਦੇ ਨੇ, ਉਹ ਬੱਚੇ ਨੂੰ ਪੰਘੂੜੇ ਦੇ ਵਿੱਚ ਪਾ ਦਿੰਦੀ ਹੈ ਬੱਚੇ ਨੂੰ। ਵੇਖੋ ਸਾਰੇ ਘਰ ਦੇ ਕੰਮ ਕਾਰ ਵੀ ਕਰੀ ਜਾਂਦੀ ਏ, ਪਰ ਧਿਆਨ ਉਹਦਾ ਬੱਚੇ ਦੇ ਵਿੱਚ ਹੁੰਦਾ ਹੈ। ਜਦੋਂ ਹੀ ਬੱਚਾ ਕਿਤੇ ਵੇਖੋ ਰੋਂਦਾ ਹੈ ਜਾਂ ਕੋਈ ਪੁਕਾਰ ਕਰਦਾ, ਵੇਖੋ ਉਸੇ ਵੇਲੇ ਹੀ ਮਾਂ ਆਪਣੇ ਬੱਚੇ ਦੇ ਕੋਲ ਪਹੁੰਚ ਜਾਂਦੀ ਹੈ। ਕਹਿਤ ਨਾਮਦੇਵ ਸੁਨੋ ਤਿਲੋਚਨ, ਬਾਲਕ ਪਾਲਨ ਪੌਡੀਅਲੇ। ਕਹਿੰਦੇ ਵੇਖੋ ਅੰਤਰ ਬਾਹਰ ਕਾਜ ਵਿਰੋਧੀ, ਚੇਤ ਸੋ ਬਾਰਿਕ ਰਾਖੀਅਲੇ। ਕਹਿੰਦੇ ਵੇਖੋ ਅੰਦਰ ਬਾਹਰ ਦੇ ਸਾਰੇ ਕੰਮ ਵੀ ਕਰੀ ਜਾਂਦੀ, ਪਰ ਬੱਚੇ ਨੂੰ ਪੰਘੂੜੇ ਦੇ ਵਿੱਚ ਜਿਹੜੇ ਨੂੰ ਪਾਇਆ ਹੋਇਆ, ਚਿੱਤ ਉਹਦੇ ਵਿੱਚ ਹੈ, ਉਹਦੇ ਵਿੱਚ ਚਿੱਤ ਰੱਖਿਆ ਹੋਇਆ ਉਸ ਮਾਂ ਨੇ, ਨਾਲ ਘਰ ਦੇ ਸਾਰੇ ਕੰਮ ਕਾਰ ਵੀ ਕਰੀ ਜਾਂਦੀ ਹੈ। ਹੁਣ ਗੁਰੂ ਨਾਨਕ ਦੇਵ ਜੀ ਨੂੰ ਮਿੱਠਾ ਜੀ ਪੁੱਛਦੇ ਨੇ, ਮਾਲਕ ਜੀ ਨਾਮ ਕਿਸ ਤਰ੍ਹਾਂ, ਨਾਮ ਕੀ ਹੈ, ਕਿਸ ਤਰ੍ਹਾਂ ਪਤਾ ਚੱਲੇ ਨਾਮ ਵਸ ਗਏ? ਖਿਮਾ ਕਰਿਓ, ਇਹ ਤਾਂ ਜਿਉਂ ਜਿਉਂ ਬਾਣੀ ਨਾਲ ਜੁੜਦੇ ਜਾਈਦਾ ਨਾ ਜੀ, ਇਹ ਜਿਹੜਾ ਪਰਮਾਤਮਾ ਦਾ ਨਾਮ ਜਪਣਾ ਸਿਮਰਨ ਕਰਨਾ ਵੀ ਉਹਦੀ ਨਜ਼ਰ ਤੋਂ ਬਗੈਰ ਨਹੀਂ ਹੋ ਸਕਦਾ। ਬਾਣੀ ਦੇ ਵਿੱਚ ਬਚਨ, ਨਜ਼ਰ ਕਰੇ ਤਾਂ ਸਿਮਰਿਆ ਜਾਏ, ਕਿਉਂਕਿ ਜਿਹੜਾ ਜੁੜ ਜਾਂਦਾ ਉਹ ਵੀ ਕਹਿੰਦਾ ਮਾਲਕ ਜੀ ਤੁਸੀਂ ਨਜ਼ਰ ਕੀਤੀ ਤੇ ਤੁਹਾਡਾ ਸਿਮਰਨ ਹੋ ਸਕਿਆ ਜੀ। ਆਪਾਂ ਸੁਖਮਨੀ ਸਾਹਿਬ ਦੇ ਵਿੱਚ ਬਚਨ ਪੜ੍ਹਦੇ ਹਾਂ, ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਵਾਹਿਗੁਰੂ ਜੀ ਤੁਸੀਂ ਜਪਾਇਆ ਤੇ ਜਪਿਆ ਗਿਆ, ਤੁਸੀਂ ਗਵਾਇਆ ਤੇ ਗਾਵਿਆ ਗਿਆ, ਇਹ ਵਾਹਿਗੁਰੂ ਜੀ ਤੁਸੀਂ ਕਿਰਪਾ ਕੀਤੀ। ਤੇ ਇਸੇ ਤਰ੍ਹਾਂ ਹੀ ਮਿੱਠਾ ਜੀ ਨੂੰ ਗੁਰੂ ਪਾਤਸ਼ਾਹ ਕਹਿਣਾ ਕਰਦੇ ਨੇ, ਕਹਿੰਦੇ ਜਰਾ ਧਿਆਨ ਦੇ ਨਾਲ, ਧਿਆਨ ਦੇ ਨਾਲ ਸੁਰਤ ਨੂੰ ਜੋੜ ਕੇ ਸੁਣਨਾ ਕਰੋ। ਕਹਿੰਦੇ ਕੁਝ ਸੁਣਿਆ? ਕਹਿੰਦਾ ਨਹੀਂ ਪਾਤਸ਼ਾਹ, ਕੁਝ ਨਹੀਂ ਸੁਣਿਆ। ਗੁਰੂ ਪਾਤਸ਼ਾਹ ਨੇ ਜਦੋਂ ਉਹਦੇ ਹੱਥ ਨੂੰ ਪਕੜਿਆ ਮਿੱਠਾ ਜੀ ਦੇ ਨੂੰ, ਕਹਿੰਦੇ ਹਾਂ ਭਾਈ ਮਿੱਠਿਆ, ਕੁਝ ਸੁਣਿਆ? ਕਹਿੰਦੇ ਪਾਤਸ਼ਾਹ, ਹਰ ਰੋਮ ਰੋਮ ਦੇ ਵਿੱਚ ਨਾਮ ਦੀ ਝਰਨਾਹਟ ਚੱਲਦੀ ਪਈ ਜੇ, ਰੋਮ ਰੋਮ ਦੇ ਵਿੱਚ। ਇਸੇ ਕਰਕੇ ਸਾਨੂੰ ਕਿਹਾ ਜਾਂਦਾ ਆ, ਕਿਉਂਕਿ ਵੇਖੋ ਸੁਣਨ ਦੇ ਉੱਤੇ ਵੇਖੋ ਬੜਾ ਜ਼ੋਰ ਦਿੱਤਾ ਗਿਆ ਨਾਮ ਨੂੰ, ਜਿੱਥੇ ਜਪਣ ਦੇ ਉੱਤੇ ਹੈ ਨਾ, ਉੱਥੇ ਵੇਖੋ ਸੁਣਨ ਦੇ ਉੱਤੇ ਬੜਾ ਜ਼ੋਰ ਦਿੱਤਾ ਗਿਆ ਆ। ਤੇ ਸੁਣਨ ਤੋਂ ਬਾਅਦ ਵਿੱਚ ਮੰਨੇ ਦੇ ਉੱਤੇ ਵੀ ਬੜਾ ਜ਼ੋਰ ਦਿੱਤਾ ਗਿਆ। ਰੋਜ਼ਾਨਾ ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਨਾ ਕਰਦੇ ਹਾਂ, ਪਹਿਲਾਂ ਚਾਰ ਪੌੜੀਆਂ ਸੁਣੇ ਦੀਆਂ ਆਉਂਦੀਆਂ ਨੇ, ਫਿਰ ਚਾਰ ਪੌੜੀਆਂ ਮੰਨੇ ਦੀਆਂ ਆਉਂਦੀਆਂ ਨੇ, ਫਿਰ ਜਾ ਕੇ ਵੇਖੋ ਪੰਚ ਪ੍ਰਵਾਨ, ਪੰਚ ਪ੍ਰਧਾਨ ਮਨੁੱਖ ਬਣਦਾ ਆ। ਇਹੋ ਜਿਹੇ ਸੇਵਕ ਜਿਹੜੇ ਨੇ, ਇਹੋ ਜਿਹੇ ਪ੍ਰਵਾਨ ਹੁੰਦੇ ਨੇ, ਜਿਨ੍ਹਾਂ ਨੂੰ ਸੁਣ ਕੇ ਮੰਨਣਾ ਵੀ ਆ ਗਿਆ। ਤੇ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ, ਦਾਤਾ ਨੇ ਬਾਣੀ ਵਿੱਚ ਕਹਿਤਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਆਪਾਂ ਇਤਿਹਾਸ ਦੇ ਪੰਨਿਆਂ ਨੂੰ ਚਾਹੇ ਦੇਖ ਲਈਏ, ਵੇਖੋ ਚਾਹੇ ਸਰਸਾ ਦਾ ਕੰਢਾ ਹੈ, ਜਦੋਂ ਅਨੰਦਪੁਰ ਸਾਹਿਬ ਨੂੰ ਗੁਰੂ ਪਿਤਾ ਜੀ ਪਰਿਵਾਰ ਸਮੇਤ, ਸਿੰਘਾਂ ਸਮੇਤ ਵੇਖੋ ਖਾਲੀ ਕਰਦੇ ਨੇ, ਸਰਸਾ ਦੇ ਕਿਨਾਰੇ ਦੇ ਉੱਤੇ ਵੇਖੋ ਨਾਮ ਜਪਿਆ ਜਾਂਦਾ ਆ। ਚਮਕੌਰ ਦੀ ਗੜ੍ਹੀ ਦੇ ਅੰਦਰ ਨੇ, ਉੱਥੇ ਵੇਖੋ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਆ। ਕਿਉਂਕਿ ਜਿਹੜੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਨੇ, ਉਹਨਾਂ ਨੂੰ ਤੇ ਮਹਿਸੂਸ ਹੁੰਦਾ ਆ ਵੀ ਜੇ ਇੱਕ ਖਿਨ ਪਲ ਵਿਸਰੇ ਤੂੰ ਸੁਆਮੀ, ਜਾਣੋ ਬਰਸ ਪਚਾਸਾ। ਜਿਨ੍ਹਾਂ ਨੂੰ ਨਾਮ ਦਾ ਰੰਗ ਲੱਗ ਜਾਂਦਾ ਨਾ, ਉਹ ਕਹਿੰਦੇ ਮਾਲਕ ਜੀ ਇੱਕ ਖਿਨ ਵੀ ਤੁਸੀਂ ਵਿਸਰ ਜੇ ਤੇ ਇੰਜ ਲੱਗਦਾ ਜੇ ਜਿਸ ਤਰ੍ਹਾਂ 50 ਸਾਲ ਹੋ ਚੁੱਕੇ ਨੇ। ਤੇ ਦਾਤਾ ਜੀ ਨੇ ਤਾਂ ਬਾਣੀ ਦੇ ਵਿੱਚ ਵੀ ਕਹਿ ਦਿੱਤਾ, ਕਹਿੰਦੇ ਸਾਡੇ ਲਈ ਪਰਮਾਤਮਾ ਦਾ ਨਾਮ ਹੀ ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਲ ਹੀ ਦਾਤਾ ਜੀ ਨੇ ਵੇਖੋ ਪ੍ਰਭਾਤੀ ਰਾਗ ਵਿੱਚ ਦ੍ਰਿੜ ਕਰਾਉਂਦੇ, ਨਾਏ ਤੇਰੇ ਤਰਨਾ। ਵਾਹਿਗੁਰੂ ਜੀ ਤੁਹਾਡੇ ਨਾਮ ਦੇ ਨਾਲ ਇਸ ਭਵਜਲ ਸਾਗਰ ਤੋਂ ਤਰਿਆ ਜਾਣਾ ਹੈ। ਨਾਏ ਤੇਰੇ ਤਰਨਾ, ਨਾਉ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਮੇਰੇ ਮਤ ਦਾ ਮਕਸਦ ਹੀ ਇਹੋ ਹੈ, ਤੁਹਾਡਾ ਨਾਮ ਜਪਣਾ ਵਾਹਿਗੁਰੂ ਜੀ। ਇੰਨਾ ਸਿੱਖ ਨੂੰ ਦ੍ਰਿੜ ਕਰਵਾ ਦਿੱਤਾ ਗਿਆ ਵੀ ਜੇ ਵੇਖੋ ਆਪਾਂ ਰੋਜ਼ਾਨਾ ਹੀ ਆਰਤੀ ਦੇ ਸ਼ਬਦਾਂ ਦੇ ਵਿੱਚ ਵੀ ਪੜ੍ਹਦੇ ਆ, ਇੱਥੇ ਵਿਖਾਵੇ ਵਾਲੀ ਆਰਤੀ ਨੂੰ ਵੇਖੋ ਪ੍ਰਵਾਨ ਨਹੀਂ ਕੀਤਾ ਗਿਆ। ਦਾਤਾ ਜੀ ਕਹਿੰਦੇ ਨੇ ਨਾਉ ਤੇਰੇ ਆਰਤੀ ਮੰਜਨ ਮਨਾਰੇ। ਪਰਮਾਤਮਾ ਦਾ ਨਾਮ ਹੀ ਸਾਡੇ ਲਈ ਆਰਤੀ ਹੈ, ਇਹੋ ਹੀ ਇਸ਼ਨਾਨ ਹੈ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਵਾਹਿਗੁਰੂ ਜੀ ਤੁਹਾਡਾ ਨਾਮ ਹੀ ਸਾਡੇ ਲਈ ਦੀਵਾ ਹੈ, ਤੁਹਾਡਾ ਨਾਮ ਹੀ ਸਾਡੇ ਲਈ ਵੱਟੀ, ਨਾਮ ਹੀ ਸਾਡੇ ਲਈ ਤੇਲ। ਹਰ ਚੀਜ਼ ਹੀ ਸਿੱਖ ਦੇ ਲਈ ਨਾਮ। ਤੇ ਵੇਖੋ ਕਈ ਤੇ ਚੰਦਨ ਅਗਰਬੱਤੀਆਂ ਧਖਾਉਂਦੇ ਨੇ ਨਾ, ਤੇ ਬਾਣੀ ਦੇ ਵਿੱਚ ਤੇ ਗੁਰੂ ਨਾਨਕ ਪਿਤਾ ਨੇ ਕਹਿਤਾ, ਤੇਰਾ ਨਾਮ ਕਰੀ ਚੰਨ ਨਾਠੀਆਂ। ਵਾਹਿਗੁਰੂ ਜੀ ਮੈਂ ਤੁਹਾਡੇ ਨਾਮ ਨੂੰ ਹੀ ਚੰਦਨ ਬਣਾ ਲਿਆ। ਇਹਦੇ ਤੋਂ ਉੱਪਰ ਕੋਈ ਵੇਖੋ ਜਿਹੜਾ ਹੈ ਕੋਈ ਸੁਗੰਧੀ ਨਹੀਂ। ਹੁਣੇ ਆ ਵੇਖੋ ਬੱਚੇ ਨੇ ਵੇਖੋ ਪਰਫਿਊਮ ਆ ਕੇ ਸਾਰੇ ਪਾ ਦਿੱਤਾ। ਵੇਖੋ ਸਾਰਿਆਂ ਨੂੰ ਵੇਖੋ ਜਿਹੜਾ ਸੀ ਆਪਣੇ ਆਪ ਹੀ, ਕਿਉਂਕਿ ਕਈਆਂ ਨੂੰ ਸੂਟ ਨਹੀਂ ਕਰਦਾ, ਸਾਰੇ ਨੇ ਕਿਉਂਕਿ ਕਾਫੀ ਪਾ ਦਿੱਤਾ। ਗੁਰੂ ਕੇ ਗ੍ਰੰਥੀ ਸਾਹਿਬ ਵੇਖੋ ਜਿਹੜੇ ਸੀ ਉਹਨਾਂ ਨੂੰ ਵੀ ਹਾਰ ਕੇ ਮੂੰਹ ਬੰਦ ਕਰਨਾ ਪਿਆ, ਨੱਕ ਬੰਦ ਕਰਨਾ ਪਿਆ। ਇਸੇ ਤਰ੍ਹਾਂ ਹੀ ਬਾਣੀ ਨੇ ਤਾਂ ਸਾਨੂੰ ਕਹਿਣਾ ਕੀਤਾ ਆ, ਤੇਰਾ ਨਾਮ ਕਰੀ ਚੰਨ ਨਾਠੀਆਂ। ਵਾਹਿਗੁਰੂ ਜੀ ਮੈਂ ਤੁਹਾਡੇ ਨਾਮ ਨੂੰ ਚੰਦਨ ਬਣਾ ਲਿਆ। ਜੇ ਮਨ ਉਰਸਾ ਹੋਏ, ਤੇ ਮੈਂ ਮਨ ਨੂੰ ਉਰਸਾ ਬਣਾ ਲਿਆ ਜਿੱਥੇ ਚੰਦਨ ਨੂੰ ਘਸਾਇਆ ਜਾਂਦਾ ਆ। ਜੇ ਮਨ ਉਰਸਾ ਹੋਏ ਕਰਨੀ ਕੁੰਗੂ, ਜੇ ਉੱਚਾ ਆਚਰਣ ਜਿਹੜਾ ਹੈ ਕੁੰਗੂ ਬਣ ਜਾਵੇ ਤੇ, ਕਰਨੀ ਦਾ ਭਾਵ ਹੈ ਉੱਚਾ ਆਚਰਣ, ਮਨੁੱਖ ਦੀ ਕਰਨੀ ਜਿਹੜੀ ਹੈ ਉੱਚੇ ਆਚਰਣ ਵਾਲੀ ਹੋ ਜਾਵੇ। ਕਰਨੀ ਕੁੰਗੂ ਜੇ ਰਲੇ ਘਟ ਅੰਤਰ ਪੂਜਾ ਹੋਏ। ਕਹਿੰਦੇ ਅੰਦਰ ਹੀ ਹਿਰਦੇ ਦੇ ਅੰਦਰ ਹੀ ਪੂਜਾ ਹੋਣੀ ਸ਼ੁਰੂ ਹੋ ਜਾਂਦੀ ਹੈ। ਪੂਜਾ ਕੀਚੇ ਨਾਮ ਧਿਆਈਏ। ਦਾਤਾ ਜੀ ਨੇ ਨਾਲ ਹੀ ਕਹਿਤਾ, ਕਹਿੰਦੇ ਭਲਿਆ ਪਰਮਾਤਮਾ ਦਾ ਨਾਮ ਜਪ, ਇਹੋ ਹੀ ਅਸਲੀ ਪੂਜਾ ਆ। ਪੂਜਾ ਕੀਚੇ ਨਾਮ ਧਿਆਈਏ। ਤੇ ਬਾਣੀ ਦੇ ਵਿੱਚ ਤੇ ਗੁਰੂ ਪਿਤਾ ਨੇ ਅਨੇਕਾਂ ਸ਼ਬਦਾਂ ਦੇ ਅੰਦਰ ਨਾਮ ਦੀ ਮਹਿਮਾ ਦਾ ਵੇਖੋ, ਸਾਨੂੰ ਸਾਰੀ ਬਾਣੀ ਵਿੱਚ ਨਾਮ ਦੀ ਮਹਿਮਾ ਦਾ ਜ਼ਿਕਰ ਹੈ ਜੀ। ਤੇ ਇਸੇ ਤਰ੍ਹਾਂ ਹੀ ਜੇ ਅਸੀਂ ਗੁਰੂ ਪਿਤਾ ਦੇ ਦਰ ਤੋਂ ਮੰਗਿਆ ਨਾ ਅਰਦਾਸ ਦੇ ਇਸ ਪਾਵਨ ਪਦ ਦੇ ਅੰਦਰ ਸਿੱਖਾਂ ਨੂੰ ਸਿੱਖੀ ਦਾਨ, ਇਹ ਸਿੱਖੀ ਦਾਨ ਵੀ ਤਦ ਟਿਕ ਸਕਦਾ ਹੈ, ਤਦ ਮੰਗਿਆ ਜਾ ਸਕਦਾ ਹੈ ਜੇ ਨਾਮ ਦਾ ਦਾਨ ਮੰਗਾਂਗੇ। ਤੇ ਇਹ ਕੇਸ ਦਾਨ ਵੀ ਤਦ ਮੁਬਾਰਕ ਹੈ, ਕੇਸ ਵੀ ਤਦ ਸਾਡੇ ਮੰਨ ਲਓ ਉਹਨਾਂ ਦੇ ਵਿੱਚ ਪਰਪੱਕ ਹੋਵੇਗਾ ਜੇ ਨਾਮ ਦੇ ਦਾਨ ਨਾਲ ਜੁੜਿਆ ਹੋਵੇਗਾ। ਤੇ ਰਹਿਤ ਦਾਨ ਦੇ ਵਿੱਚ, ਵਿਵੇਕ ਦਾਨ ਦੇ ਵਿੱਚ, ਵਿਸਾਹ ਭਰੋਸਾ ਦਾਨ ਦੇ ਲਈ ਵੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਦਾਨਾਂ ਸਿਰ ਦਾਨ, ਨਾਮ ਦਾਨ, ਨਾਮ ਦੇ ਨਾਲ ਜੁੜਿਆ ਹੋਇਆ ਹੋਵੇ। ਮਾਲਕ ਦੇ ਘਰੋਂ ਆ ਕੇ ਕੇਵਲ ਤੇ ਕੇਵਲ ਨਾਮ ਦਾ ਦਾਨ ਮੰਗੇ। ਤੇ ਵੇਖੋ ਇਤਿਹਾਸ ਦਾ ਇਤਿਹਾਸਕ ਪੱਖ ਹੁੰਦਾ ਹੈ ਨਾ, ਬੀਬੀ ਭਾਨੀ ਜੀ ਨੇ ਵੀ ਆਪਣੇ ਬਾਬੁਲ ਜੀ ਤੋਂ, ਭਾਵ ਗੁਰੂ ਰਾਮਦਾਸ ਪਿਤਾ ਜੀ ਦੇ ਬਾਰੇ ਵੀ ਲਿਖਿਆ ਆ, ਬੀਬੀ ਭਾਨੀ ਜੀ ਦੇ ਬਾਰੇ ਵੀ ਲਿਖਿਆ ਆ ਵੀ ਆਪਣੇ ਬਾਬੁਲ ਗੁਰੂ ਜੀ ਦੇ ਪਾਸੋਂ ਪਤਾ ਕੀ ਮੰਗਿਆ ਸੀ, ਮੈਨੂੰ ਇੱਕ ਦਾਜ ਦਿਓ। ਪਤਾ ਕਿਹੜਾ ਜੀ? ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜਾ ਹਰ ਸ਼ੋਭਾ ਦੇਵੋ, ਜਿਤ ਸਬਰੇ ਮੇਰਾ ਕਾਜੋ। ਹੇ ਵਾਹਿਗੁਰੂ ਜੀ, ਹੇ ਮੇਰੇ ਬਾਬੁਲ ਜੀ, ਮੈਨੂੰ ਮਾਲਕ ਦੇ ਨਾਮ ਦਾ ਦਾਜ ਦਿਓ। ਬਾਣੀ ਤੇ ਬਾਰ-ਬਾਰ ਦ੍ਰਿੜ ਕਰਵਾਉਂਦੀ ਹੈ। ਹੋਰ ਦੁਨਿਆਵੀ ਧਨ ਦੇਖ ਲਓ, ਜਿਉਂ-ਜਿਉਂ ਵਰਤਾਂਗੇ ਮੁੱਕਦਾ ਜਾਵੇਗਾ, ਪਰ ਇਹ ਨਾਮ ਦਾ ਧਨ ਇਹੋ ਜਿਹਾ ਮੁੱਕਣ ਵਾਲਾ ਵੀ ਨਹੀਂ। ਇਹ ਧਨ ਅਖੁੱਟ ਨਾ ਨਿਖੁੱਟੇ ਨਾ ਜਾਏ, ਪੂਰੇ ਸਤਿਗੁਰ ਦਿਆ ਦਿਖਾਏ। ਕਹਿੰਦੇ ਪੂਰਾ ਗੁਰੂ ਹੀ ਵੇਖੋ ਦ੍ਰਿੜ ਕਰਵਾ ਦਿੰਦੇ ਨੇ ਵੀ ਇਹ ਨਾਮ ਰੂਪੀ ਧਨ ਮੁੱਕਣ ਵਾਲਾ ਨਹੀਂ। ਸੋ ਅੱਜ ਆਪਾਂ ਜਿਹੜੀ ਹੈ ਦਾਨਾਂ ਸਿਰ ਦਾਨ, ਨਾਮ ਦਾਨ ਦੀ ਵਿਚਾਰ ਹੋਈ ਹੈ ਜੀ। ਕੱਲ ਇਹਦੇ ਤੋਂ ਅਗਲੀ ਵਿਚਾਰ ਦੇ ਨਾਲ ਫਿਰ ਸਾਂਝ ਪਾਵਾਂਗੇ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।